ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਘੀਆ ਕੱਦੂ ਦਾ ਰਾਏਤਾ। ਤੇ ਹੁਣ ਗਰਮੀਆਂ ਸਟਾਰਟ ਹੋ ਗਈਆਂ ਤੇ ਗਰਮੀਆਂ ਦੇ ਵਿੱਚ ਘੀਆ ਕੱਦੂ ਦਾ ਰਾਏਤਾ ਬਹੁਤ ਵਧੀਆ ਲੱਗਦਾ। ਤੇ ਇੱਥੇ ਮੈਂ ਤਾਜ਼ਾ ਤਾਜ਼ਾ ਕੱਦੂ ਲਿਆ ਸੀ ਤੇ ਕੱਦੂ ਨੂੰ ਆਪਾਂ ਹੁਣ ਛਿੱਲ ਲਵਾਂਗੇ। ਤੇ ਤੁਸੀਂ ਇੱਥੇ ਲੌਕੀ ਦਾ ਵੀ ਆਪਾਂ ਰਾਏਤਾ ਬਣਾ ਸਕਦੇ ਹਾਂ, ਕੱਦੂ ਦਾ ਵੀ, ਦੋਨਾਂ ਚੀਜ਼ਾਂ ਦਾ ਰਾਏਤਾ ਫਸਟ ਕਲਾਸ ਬਣ ਕੇ ਰੈਡੀ ਹੋ ਜਾਂਦਾ। ਤੇ ਕੱਦੂ ਨੂੰ ਆਪਾਂ ਇਸ ਤਰ੍ਹਾਂ ਛਿੱਲ ਲਵਾਂਗੇ। ਕੱਦੂ ਨੂੰ ਮੈਂ ਛਿੱਲ ਕੇ ਧੋ ਲਿਆ ਸੀ ਤੇ ਆਪਾਂ ਹੁਣ ਕੱਦੂ ਨੂੰ ਕੱਟ ਦੇਵਾਂਗੇ। ਤੇ ਜੇ ਆਪਣੇ ਕੋਲ ਕੱਦੂ ਬੀਆਂ ਵਾਲਾ ਹੋਵੇ, ਫਿਰ ਆਪਾਂ ਇਹਦੇ ਵਿਚਲੀ ਜਿਹੜੀ ਗਿਰੀ ਹੈਗੀ ਉਹਨੂੰ ਆਪਾਂ ਲਾਹ ਦੇਵਾਂਗੇ। ਤੇ ਪਰ ਕੱਦੂ ਬਹੁਤ ਵਧੀਆ ਮੁਲਾਇਮ ਮੁਲਾਇਮ ਕੱਦੂ ਆ। ਤੇ ਕੱਦੂ ਨੂੰ ਆਪਾਂ ਹੁਣ ਕੱਦੂਕਸ਼ ਕਰ ਲਵਾਂਗੇ। ਕੱਦੂ ਨੂੰ ਕ੍ਰੈਸ਼ ਕਰ ਲਿਆ ਸੀ ਤੇ ਕੱਦੂ ਨੂੰ ਆਪਾਂ ਹੁਣ ਪੈਨ ਦੇ ਵਿੱਚ ਪਾ ਦੇਵਾਂਗੇ। ਕੱਦੂ ਨੂੰ ਆਪਾਂ ਪੈਨ ਦੇ ਵਿੱਚ ਪਾ ਦਿੱਤਾ ਸੀ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, 1 ਕੱਪ ਪਾਣੀ ਪਾ ਦੇਵਾਂਗੇ। ਕੱਦੂ ਨੂੰ ਆਪਾਂ ਪੈਨ ਦੇ ਵਿੱਚ ਪਾ ਕੇ, ਪਾਣੀ ਵਿੱਚ ਪਾ ਕੇ ਰੱਖ ਦਿੱਤਾ ਸੀ। ਤੇ ਹੁਣ ਆਪਾਂ ਕੱਦੂ ਨੂੰ ਲੋ ਫਲੇਮ ਤੇ ਆਪਾਂ 10 ਕੁ ਮਿੰਟ ਇਹਨਾਂ ਨੂੰ ਪਕਾ ਲਵਾਂਗੇ, ਢੱਕ ਕੇ ਪਕਾਵਾਂਗੇ। ਕੱਦੂ ਨੂੰ 10 ਮਿੰਟ ਹੋ ਗਏ ਸੀ ਆਪਾਂ ਲੋ ਫਲੇਮ ਤੇ ਪਕਾਇਆ ਤੇ ਕੱਦੂ ਪੱਕ ਕੇ ਤਿਆਰ ਆ। ਤੇ ਕੱਦੂ ਨੂੰ ਆਪਾਂ ਇਹਦੇ ਵਿੱਚ ਪਾਣੀ ਹੈਗਾ, ਆਪਾਂ ਹੁਣ ਕੱਦੂ 'ਚ ਵੀ ਪਾਣੀ ਨਿਕਲ ਜਾਂਦਾ ਤੇ ਇਹਨੂੰ ਆਪਾਂ ਛਾਨਣੀ ਰੱਖ ਕੇ ਉੱਪਰੋਂ ਦੀ ਆਪਾਂ ਇਹਨੂੰ ਪੁਣ ਦੇਵਾਂਗੇ। ਕੱਦੂ ਨੂੰ ਆਪਾਂ ਹੁਣ ਠੰਡਾ ਕਰ ਲਵਾਂਗੇ ਪਲੇਟ 'ਚ ਪਾ ਕੇ, ਪਾਣੀ ਇਹਦਾ ਨੁੱਚੜ ਜੇਗਾ। ਇਸ ਤਰ੍ਹਾਂ ਆਪਾਂ ਦਬਾ ਕੇ ਪਾਣੀ ਕੱਢ ਦੇਵਾਂਗੇ ਤੇ ਕੱਦੂ ਨੂੰ ਆਪਾਂ ਠੰਡਾ ਹੋਣ ਦੇਵਾਂਗੇ। ਇੱਥੇ ਆਪਾਂ ਦਹੀਂ ਲੈ ਲਿਆ ਸੀ ਤੇ ਦਹੀਂ ਨੂੰ ਆਪਾਂ ਵਿਸਕਰ ਦੇ ਨਾਲ ਫੈਂਟ ਦੇਵਾਂਗੇ। ਜਿਹੜੀਆਂ ਦਹੀਂ ਦੀਆਂ ਫੁੱਟੀਆਂ, ਇਹਨੂੰ ਆਪਾਂ ਇਹ ਭੰਨ ਦੇਵਾਂਗੇ ਵਿਸਕਰ ਦੇ ਨਾਲ। ਦਹੀਂ ਨੂੰ ਆਪਾਂ ਪਤਲਾ ਪਤਲਾ ਕਰ ਦੇਵਾਂਗੇ ਇਹਨੂੰ ਵਿਸਕਰ ਦੇ ਨਾਲ ਭੰਨ ਕੇ ਫੁੱਟੀਆਂ ਇਹਦੀਆਂ।
ਅੱਧੇ ਚਮਚੇ ਤੋਂ ਵੀ ਘੱਟ ਪਾਵਾਂਗੇ ਨਮਕ, ਕਾਲੀ ਮਿਰਚ, ਹੋਇਆ ਜੀਰਾ। ਮੈਂ ਇੱਕ ਮਿਰਚ ਕੁੱਟ ਲਿਆ ਸੀ, ਕੁੱਟ ਕੇ ਪਾਈ ਸੀ ਹਰੀ ਮਿਰਚ। ਹਰੀਆ ਧਨੀਆ ਪਾ ਦਾਂਗੇ। ਕੱਦੂ ਠੰਡਾ ਕਰ ਲਿਆ ਸੀ ਆਪਾਂ ਪੱਖੇ ਥੱਲੇ, ਤੇ ਕੱਦੂ ਨੂੰ ਪਾ ਦੇਵਾਂਗੇ। ਮਿਕਸ ਕਰ ਦੇਵਾਂਗੇ। ਤੇ ਗਰਮੀਆਂ ਦੇ ਵਿੱਚ ਘੀਆ ਰਾਏਤਾ, ਦਹੀਂ ਰਾਏਤਾ ਬਹੁਤ ਠੰਡਾ ਠੰਡਾ ਲੱਗਦਾ, ਰੋਟੀ ਨਾਲ ਬਹੁਤ ਟੇਸਟ ਆਉਂਦਾ ਇਹਦਾ। ਤੇ ਇਹ ਆਪਣੇ ਜਿਗਰ ਨੂੰ ਵੀ ਠੰਡਾ ਰੱਖਦਾ ਆ, ਠੰਡਕ ਪਹੁੰਚਾਉਂਦਾ ਆ। ਇੱਕ ਚਮਚਾ ਆਪਾਂ ਪਾ ਦੇਵਾਂਗੇ ਖੰਡ, ਤੇ ਖੰਡ ਪਾ ਕੇ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਲੱਗਦਾ ਹੈ ਕੱਦੂ ਦਾ ਰਾਏਤਾ। ਤੇ ਖੰਡ ਪਾ ਕੇ ਆਪਾਂ ਮਿਕਸ ਕਰ ਦੇਵਾਂਗੇ। ਤੇ ਜੇ ਤੁਹਾਨੂੰ ਖੰਡ ਨਹੀਂ ਪਸੰਦ, ਤੁਸੀਂ ਨਹੀਂ ਵੀ ਪਾ ਸਕਦੇ ਵੀ। ਤੇ ਰਾਏਤਾ ਵੇਖੋ ਕਿੰਨਾ ਵਧੀਆ ਬਣ ਕੇ ਰੈਡੀ ਹੋਇਆ ਆ। ਡੈਕੋਰੇਟ ਕਰ ਦਾਂਗੇ, ਇੱਥੇ ਪਾ ਦਾਂਗੇ ਕਾਲੀ ਮਿਰਚ, ਭੁੰਨਿਆ ਹੋਇਆ ਜੀਰਾ, ਆਪਾਂ ਜੀਰੇ ਨੂੰ ਤਵੇ ਤੇ ਭੁੰਨਿਆ ਸੀ। ਥੋੜੀ ਜਿਹੀ ਪਾ ਦਾਂਗੇ ਆਪਾਂ ਲਾਲ ਮਿਰਚ, ਥੋੜਾ ਥੋੜਾ ਉੱਪਰ ਪਾ ਦਾਂਗੇ ਆਪਾਂ ਧਨੀਆ। ਤੇ ਡੈਕੋਰੇਸ਼ਨ ਕਿੰਨੀ ਸੋਹਣੀ ਹੁੰਦੀ ਹੈ। ਇਸ ਤਰ੍ਹਾਂ ਆਪਾਂ ਧਨੀਆ ਲਾ ਦੇਵਾਂਗੇ ਉੱਪਰ, ਤੇ ਇੱਕ ਮੈਂ ਸੈਂਟਰ 'ਚ ਰੱਖ ਦੇਵਾਂਗੀ ਧਨੀਆ। ਜੇ ਤੁਹਾਡੇ ਕੋਲ ਪੁਦੀਨਾ ਹੋਵੇ, ਤੁਸੀਂ ਪੁਦੀਨਾ ਵੀ ਵਿੱਚ ਕੱਟ ਕੇ ਐਡ ਕਰ ਸਕਦੇ ਜੋ। ਤੇ ਤੁਹਾਨੂੰ ਕਿਵੇਂ ਦੀ ਲੱਗੀ ਮੇਰੀ ਦਹੀਂ ਦੀ ਕੱਦੂ ਦੇ ਰਾਇਤੇ ਦੀ ਰੈਸਪੀ? ਤੇ ਜੇ ਤੁਹਾਨੂੰ ਮੇਰੀ ਰੈਸਪੀ ਕੱਦੂ ਦੇ ਰਾਇਤੇ ਦੀ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਬੈਲ ਦਾ ਬਟਨ ਜ਼ਰੂਰ ਦਬਾਇਆ ਕਰੋ ਵੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।